SOHNI MAHIWAL ਦਾ ਨਾਮ ਸੁਣਦੇ ਹੀ ਇਸ ਦੇ ਲੇਖਕ ਬਲਵੰਤ ਗਾਰਗੀ ਦਾ ਨਾਮ ਜ਼ਿਹਨ ਵਿੱਚ ਆ ਜਾਂਦਾ ਹੈ। ਪੰਜਾਬ ਦੇ ਮਹਾਨ ਲੇਖਕ ਬਲਵੰਤ ਗਾਰਗੀ ਨੇ ਪੰਜਾਬ ਦੇ ਨਾਮ ਨੂੰ ਦੁਨੀਆ ਭਰ ਵਿੱਚ ਰੋਸ਼ਨ ਕੀਤਾ ਹੈ, ਜਿਨ੍ਹਾਂ ਦਾ ਜਨਮ ਸਥਾਨ ਅੱਜ ਖੁਦ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਜੰਮਿਆ ਸੀ ਮੈਂ, ਪਰ ਸਾਰਾ ਇਲਾਕਾ ਰੇਗਿਸਤਾਨ ਦਾ ਇਲਾਕਾ ਸੀ ਤੇ ਮੈਂ ਉੱਥੋਂ ਦੀ ਜੰਮਪਲ ਹਾਂ।
ਹੁੰਦਾ ਹਨਾ, ਖੁਸ਼ ਹੁੰਦਾ ਰਿਹਾ।
ਸਮੇਂ ਦੀਆਂ ਸਰਕਾਰਾਂ ਕਿਤੇ ਨਾ ਕਿਤੇ ਆਪਣੀ ਵਿਰਾਸਤ ਨੂੰ ਸੰਭਾਲਣ ਵਿੱਚ ਨਾਕਾਮ ਰਹੀਆਂ ਨੇ। ਉੱਥੇ ਹੀ ਪਿੰਡ ਸ਼ਹਿਣਾ ਵਿਖੇ ਹਰ ਕਿਸੇ ਦੀ ਹੁਣ ਇੱਕੋ ਮੰਗ ਹੈ ਕਿ ਬਲਵੰਤ ਗਾਰਗੀ ਦੇ ਜਨਮ ਸਥਾਨ ਨੂੰ ਵਿਰਾਸਤ ਵਜੋਂ ਸੰਭਾਲਿਆ ਜਾਵੇ। ਦੱਸ ਦਈਏ ਕਿ ਬਲਵੰਤ ਗਾਰਗੀ ਦੇ ਜਨਮ ਸਥਾਨ ਨੂੰ ਪੰਜਾਬ ਦੀ ਵਿਰਾਸਤ ਵਜੋਂ ਸੰਭਾਲ ਕਰਨ ਲਈ ਭਦੌੜ ਤੋਂ ਵਿਧਾਇਕ ਲਾਭ ਸਿੰਘ ਉਗੋਕੇ ਨੇ ਪੰਜਾਬ ਵਿਧਾਨ ਸਭਾ ਵਿੱਚ ਵੀ ਇਹ ਮੁੱਦਾ ਜ਼ੋਰਾਂ ਨਾਲ ਚੁੱਕਿਆ ਹੈ। ਸੁਣੋ ਕੀ ਕਹਿਣਾ ਹੈ ਟਰਸਟ ਅਤੇ ਪਿੰਡ ਵਾਸੀ ਅਤੇ ਹੋਰ ਲੇਖਕ ਦਾ।
ਅੱਜ ਆਪਾਂ ਪਿੰਡ ਸ਼ਹਿਣਾ ਦੀ ਨਹਿਰੀ ਕੋਠੀ ਵਿਖੇ ਖੜ੍ਹੇ ਹਾਂ ਔਰ ਜਿੱਥੇ ਬਲਵੰਤ ਗਾਰਗੀ ਜੀ ਦਾ ਜਨਮ ਹੋਇਆ ਗਾ ਔਰ 4 ਦਸੰਬਰ ਨੂੰ ਜਾਣੀ ਕਿ ਇਹਨਾਂ ਦਾ ਜਨਮ ਹੋਇਆ ਔਰ 1916 ਨੂੰ ਔਰ 22 ਅਪ੍ਰੈਲ ਜਾਣੀ ਕਿ 2003 ਨੂੰ ਇਹਦੀ ਡੈਥ ਹੋਈ ਹੈ। ਉਹਨਾਂ ਦੇ ਡੈਡੀ ਜੀ ਇੱਥੇ ਨਹਿਰੀ ਮਹਿਕਮੇ 'ਚ ਸ਼ਿਵ ਜੀ ਇੱਥੇ ਜੌਬ ਕਰਦੇ ਸੀਗੇ, ਜਿੱਥੇ ਇਹਨਾਂ ਦੇ ਦੋ ਭਰਾਵਾਂ ਦਾ ਜਨਮ ਹੁੰਦਾ ਗਾ, ਕੁਲਵੰਤ ਅਤੇ ਬਲਵੰਤ ਗਾਰਗੀ ਜੀ ਦਾ। ਔਰ ਉਹ ਇਹੀ ਜਗ੍ਹਾ ਹੈਗੀ ਜਿਹੜੀ ਮਤਲਬ ਹਾਲਤ ਆਪਾਂ ਦੇਖ ਰਹੇ ਹਾਂ ਖਸਤਾ ਹੈ ਨਾ, ਇਸ ਜਗ੍ਹਾ 'ਤੇ ਇਹਨਾਂ ਦਾ ਜਨਮ ਹੋਇਆ। ਹਾਲਾਤ ਬਦ ਤੋਂ ਬੱਤਰ ਹੁੰਦੇ ਜਾਂਦੇ ਹੈਗੇ, ਇੱਕ ਬਸ ਇੱਕ ਨਾਮ ਜਿਹਾ ਰਹਿ ਗਿਆ, ਮਤਲਬ ਵੀ ਇੱਥੇ ਜਨਮ ਹੋਇਆ ਗਾ। ਇਹ ਬਹੁਤ ਹੀ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਹੈ ਅਤੇ ਅੱਜ ਇਹਦੀ ਹਾਲਤ ਬਹੁਤ ਖਸਤਾ ਹੋਈ ਜਾ ਰਹੀ ਹੈ। ਸਰਕਾਰਾਂ ਆਉਂਦੀ ਜਾਂਦੀਆਂ ਰਹਿੰਦੀਆਂ ਹੈ ਨਾ, ਔਰ ਕਿਸੇ ਨੇ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਔਰ ਜਦੋਂ ਨੈੱਟ 'ਤੇ ਦੇਖਿਆ ਵੀ ਬਲਵੰਤ ਗਾਰਗੀ ਜੀ ਤਾਂ ਮਹਾਨ ਹਸਤੀ ਹੈਗੀ ਅਤੇ ਇਹਨਾਂ ਨੂੰ ਕਿਵੇਂ ਵਿਸਾਰਿਆ ਜਾ ਰਿਹਾ ਹੈ ਨਾ, ਅਤੇ ਉਸ ਤੋਂ ਬਾਅਦ ਅਸੀਂ ਬਲਵੰਤ ਗਾਰਗੀ ਨਾਮ ਉੱਪਰ ਅਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਾਂਜੀ, ਇਹਨਾਂ ਦੇ ਨਾਮ 'ਤੇ ਕਲੱਬ ਵੀ ਬਣਿਆ, ਸੁਸਾਇਟੀ ਵੀ ਬਣੀ ਆ ਔਰ ਟਰਸਟ ਵੀ ਬਣਿਆ ਹੈਗਾ। ਇਹਨਾਂ ਦੇ 4 ਦਸੰਬਰ ਨੂੰ ਜੋ ਆ ਉਹਨਾਂ ਦਾ ਜਨਮ ਮਨਾਇਆ ਜਾਂਦਾ ਗਾ ਔਰ ਜਿਹੜਾ ਡੈਥ ਐਨੀਵਰਸਰੀ ਆ 22 ਅਪ੍ਰੈਲ ਨੂੰ ਉਹ ਵੀ ਮਨਾਉਂਦੇ ਆਂਗੇ। ਇਹਨਾਂ ਦੇ ਨਾਮ ਉੱਪਰ ਆਲਰੇਡੀ ਪਹਿਲਾਂ ਇੱਕ ਗੇਟ ਆ ਜਿਹੜਾ ਨਹਿਰ ਵਾਲੇ ਅੱਡੇ ਤੋਂ ਆ, ਉਹ ਗੇਟ ਵੀ ਆ ਚੁੱਕਿਆ ਸਾਡੇ ਕੋਲ। ਮਤਲਬ ਸਕੂਲ ਦਾ ਨਾਮ ਆ ਜਿਹੜਾ ਪ੍ਰਾਇਮਰੀ ਸਕੂਲ ਦਾ ਨਾਮ ਆ ਬਲਵੰਤ ਗਾਰਗੀ ਪ੍ਰਾਇਮਰੀ ਸਕੂਲ ਸ਼ਹਿਣਾ ਹੋ ਚੁੱਕਿਆ।
ਬਲਵੰਤ ਗਾਰਗੀ ਦੁਨੀਆ ਦਾ ਮਹਾਨ ਲੇਖਕ ਹੈ, ਇਕੱਲੇ ਪੰਜਾਬ ਦਾ ਨਹੀਂ, ਇੰਡੀਆ ਦਾ ਨਹੀਂ, ਦੁਨੀਆ ਦਾ ਮਹਾਨ ਲੇਖਕ। ਉਹਦੇ ਵਰਗੀ ਲੇਖਣੀ ਲਿਖਤ ਅੱਜ ਤੱਕ ਮੈਂ ਨਹੀਂ ਦੇਖੀ। ਮੈਂ ਉਹਨੂੰ ਨੰਬਰ 1 ਲੇਖਕ ਮੰਨਦਾ। ਜਿਹੜੀ ਵੀ ਤੁਸੀਂ ਉਹਦੀ ਲਿਖਤ ਨੂੰ ਪੜ੍ਹਨ ਲੱਗ ਜਾਓਗੇ, ਉਹਨੂੰ ਖਤਮ ਕਰੇ ਬਿਨਾਂ ਨਹੀਂ ਤੁਸੀਂ ਰਹਿ ਸਕਦੇ। ਇਹੋ ਜਿਹਾ ਵਧੀਆ ਜਾਦੂਗਰ, ਮੈਂ ਉਹਨੂੰ ਸ਼ਬਦਾਂ ਦਾ ਜਾਦੂਗਰ ਕਹੂੰਗਾ। ਸਾਰੇ ਮੈਂ ਕਹਿੰਦਾ ਵੀ ਕਈ ਭਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਲੱਥਾ ਹੋਈਆਂ।
ਤੇ ਜਿਹੜਾ ਉਹਦਾ ਹੈ ਸਵੈ ਜੀਵਨੀ ਨੰਗੀ ਧੁੱਪ, ਇਹ ਕਿੰਨੇ ਭਾਸ਼ਾਵਾਂ ਦੇ ਵਿੱਚ ਅਨੁਵਾਦਿਤ ਹੋ ਚੁੱਕੀ ਆ। ਬਾਕੀ ਜਿਹੜੇ ਉਹਦੇ ਨਾਟਕ ਆ ਗਏ, ਮਤਲਬ ਸਾਰੀ ਦੁਨੀਆ 'ਚ ਖੇਡੇ ਗਏ। ਉਹਦਾ ਜਿਹੜਾ ਨਾਟਕ SOHNI MAHIWAL ਸੀ, ਉਹ ਆਦਿਵਾਸੀਆਂ ਨੇ ਵੀ ਖੇਡਿਆ। ਦੇਖੋ ਕਿੱਡੀ ਵੱਡੀ ਪ੍ਰਾਪਤੀ ਹੈ। ਛਹਿਣੇ ਦੇ ਵਿੱਚ BALWANT GARGI ਪੈਦਾ ਹੋਇਆ ਸੀ। ਉਹਨਾਂ ਦੇ ਪਿਤਾ ਇੱਥੇ ਤਾਰ ਬਾਬੂ ਸੀਗੇ। ਇੱਥੇ ਹੀ ਉਹ ਪੜ੍ਹਿਆ ਅਤੇ ਇੱਥੇ ਹੀ ਬਚਪਨ ਉਹਦਾ ਬੀਤਿਆ ਅਤੇ ਉਸ ਤੋਂ ਬਾਅਦ ਉਹ ਦੁਨੀਆ ਦਾ ਮਹਾਨ ਲੇਖਕ ਬਣਿਆ, ਜਿਹਨੇ ਸਾਡੇ ਛਹਿਣੇ ਦਾ ਨਾਮ ਦੁਨੀਆ ਦੇ ਵਿੱਚ ਚਮਕਾਇਆ। ਉਹਨਾਂ ਦੀ ਰਿਹਾਇਸ਼ ਜਿਹੜੀ ਸੀ, ਉਹ ਸਰਕਾਰਾਂ ਦੀਆਂ ਜੋ ਜ਼ਿੰਮੇਵਾਰੀਆਂ ਤੋਂ ਬਿਨਾਂ ਉਹ ਸਾਰੀਆਂ ਤਬਾਹ ਹੋ ਚੁੱਕੀਆਂ ਜੀ। ਹਾਂ, ਲਾਭ ਸਿੰਘ ਉਗੋਕੇ ਨੇ ਕੱਲ੍ਹ ਵੀ ਮੈਂ ਦੇਖਿਆ ਨੈੱਟ 'ਤੇ, ਇਸ ਛਹਿਣੇ ਦੀ ਕੋਠੀ ਦਾ ਜ਼ਿਕਰ ਕਰਿਆ ਉਚੇਚੇ ਤੌਰ 'ਤੇ ਵੀ ਇਹਦੇ ਵਾਸਤੇ ਕੋਈ ਸਪੈਸ਼ਲ ਗ੍ਰਾਂਟ ਜਾਰੀ ਕਰਨੀ ਚਾਹੀਦੀ ਆ ਅਤੇ ਪਹਿਲ ਦੇ ਆਧਾਰ 'ਤੇ ਇਹਦਾ ਜਿਹੜਾ ਹੈ ਰੂਪ ਉਹ ਹੈ, ਉਹਦੀ ਸਾਂਭ ਸੰਭਾਲ ਹੋਣੀ ਚਾਹੀਦੀ। ਇਹ ਤਾਂ ਇਹੀ ਹੈ ਜੀ, ਇਹਨੂੰ ਵਿਰਾਸਤ ਦੇ ਤੌਰ 'ਤੇ ਸਾਂਭਿਆ ਜਾਵੇ। ਬਹੁਤ ਵਿਲੱਖਣ ਜਗ੍ਹਾ ਇਹ, ਜਿਹੜੀਆਂ ਮਤਲਬ ਦੁਨੀਆ ਦੇਖਣਾ ਚਾਹੁੰਦੀ ਹੈ ਪੁਰਾਣੀਆਂ ਜਗ੍ਹਾਵਾਂ, ਉਹ ਇੱਕ ਹੈ, ਇਹਦੀ ਸਾਂਭ ਸੰਭਾਲ ਕੀਤੀ ਜਾਵੇ।
ਪਿਛਲੇ ਦਿਨਾਂ ਦੇ ਵਿੱਚ ਸੈਸ਼ਨ ਦੇ ਵਿੱਚ ਮੈਂ BALWANT GARGI ਜੀ, ਜਿਹੜੀ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਦੀ ਲੇਖਣੀ ਪੂਰੇ ਭਾਰਤ ਦੇ ਨਾਲ ਨਾਲ ਦੁਨੀਆ ਭਰ ਦੇ ਵਿੱਚ ਪੰਜਾਬੀ ਲੋਕ ਵੀ ਪੜ੍ਹਦੇ ਆ ਅਤੇ ਉਹਨਾਂ ਦਾ ਸਾਹਿਤ ਆ ਜਿਹੜਾ ਉਹ ਹਿੰਦੀ ਪੰਜਾਬੀ ਦੇ ਵਿੱਚ ਵੀ ਆ ਅਤੇ ਉਹਦੇ ਨਾਲ ਨਾਲ ਕਿ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਕਿਤਾਬਾਂ ਨੇ, ਉਹ ਸਿਲੇਬਸ ਦੇ ਵਿੱਚ ਉਹਨਾਂ ਦੇ ਚੈਪਟਰ ਜਿਹੜੇ ਐਡ ਕਰੇ ਹੋਏ ਆ। ਔਰ ਸਾਡੇ ਲਈ ਮਾਣ ਵਾਲੀ ਗੱਲ ਇਹ ਆ ਕਿ BALWANT GARGI ਜੀ ਦਾ ਜਨਮ ਜਿਹੜਾ ਮੇਰੇ ਹਲਕੇ ਦੇ ਸਭ ਤੋਂ ਵੱਡੇ ਪਿੰਡ ਸਹਿਣਾ ਦੇ ਵਿੱਚ ਹੋਇਆ। ਉਹਨਾਂ ਦੇ ਫਾਦਰ ਸਾਹਿਬ ਨਹਿਰੀ ਵਿਭਾਗ ਦੇ ਵਿੱਚ ਜਿਹੜੇ ਕੋਈ ਅਫਸਰ ਸੀਗੇ ਅਤੇ ਉਹਨਾਂ ਦਾ ਜਨਮ ਸਹਿਣੇ ਦੀ ਉਹ ਨਹਿਰੀ ਕੋਠੀ ਜਿਹੜੀ ਨਹਿਰ ਦੇ ਬਿਲਕੁਲ ਉੱਪਰ ਹੈ, ਉਸ ਨਹਿਰੀ ਕੋਠੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਅਤੇ ਲੇਖਣੀ ਦੇ ਖੇਤਰ ਦੇ ਵਿੱਚ ਉਹ ਵਿਸ਼ਵ ਪ੍ਰਸਿੱਧ ਹੋਏ। ਉਹਨਾਂ ਨੂੰ ਸਾਹਿਤਕ ਅਕੈਡਮੀ ਪੁਰਸਕਾਰ ਦਿੱਤਾ ਗਿਆ, ਪਦਮ ਸ਼੍ਰੀ ਉਹਨਾਂ ਨੂੰ ਦਿੱਤਾ ਗਿਆ। ਅਤੇ ਇਹ ਪੰਜਾਬੀ ਮਾਂ ਬੋਲੀ ਲਈ, ਪੰਜਾਬ ਲਈ ਅਤੇ ਖਾਸ ਕਰਕੇ ਸਾਡੇ ਖਿੱਤੇ ਬਰਨਾਲੇ ਲਈ, ਜਿਹਨੂੰ ਸਾਹਿਤਕਾਰਾਂ ਦਾ ਮੱਕਾ ਕਿਹਾ ਜਾਂਦਾ, ਲਈ ਬੜੀ ਮਾਣ ਵਾਲੀ ਗੱਲ ਆ। ਦੂਜੀ ਗੱਲ, ਮੈਂ ਵਿਧਾਨ ਸਭਾ ਦੇ ਵਿੱਚ ਇਹ ਜਿਹੜਾ ਮੁੱਦਾ ਉਠਾਇਆ ਸੀ ਕਿ ਜਿਹੜੀ ਉਹਨਾਂ ਦੇ ਜਨਮ ਦੇ ਨਾਲ, ਮਤਲਬ ਜਨਮ ਸਥਾਨ ਆ ਜਿਹੜੀ ਉਹਨਾਂ ਦੀ ਉਹ ਕੋਠੀ ਆ ਨਹਿਰੀ ਵਿਸ਼ਰਾਮ ਘਰ, ਉਹਦਾ ਨਵੀਨੀਕਰਨ ਕਰਕੇ ਇੱਕ ਤਾਂ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਵੇ ਔਰ ਉਹਦੇ ਨਾਲ ਨਾਲ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਵੀ ਏਰੀਏ ਦੇ ਵਿੱਚੋਂ ਕਿੰਨੇ ਮਹਾਨ ਜਿਹੜੇ ਨਾਟਕਕਾਰ ਹੋਏ ਨੇ ਜਾਂ ਨਾਵਲਕਾਰ ਹੋਏ ਨੇ ਜਾਂ ਉਹ ਜਿਹੜੇ ਕਹਾਣੀਕਾਰ ਹੋਏ ਨੇ, ਲੇਖਕ ਹੋਏ ਨੇ। ਸੋ ਮੈਂ ਉਸ ਵਿਧਾਨ ਸਭਾ ਦੀ ਗੱਲ ਤੋਂ ਬਾਅਦ ਮੈਂ ਜਿਹੜਾ ਚਿੱਠੀ ਆ ਗਈ ਉਹ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ, ਸੰਬੰਧਿਤ ਸਾਡੇ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ ਵੀ ਲਿਖੀ ਆ।
ਹੁਣ ਵੇਖਣਾ ਹੋਵੇਗਾ ਕਿ ਕਦੋਂ ਸਰਕਾਰ ਦਾ ਧਿਆਨ ਇਸ ਧਰੋਹਰ ਵੱਲ ਜਾਂਦਾ ਹੈ, ਤਾਂ ਜੋ ਅਜਿਹੀਆਂ ਕੀਮਤੀ ਲੇਖਕਾਂ ਦੀਆਂ ਵਿਰਾਸਤਾਂ ਨੂੰ ਆਉਣ ਵਾਲੀ ਪੀੜ੍ਹੀ ਲਈ ਸੰਭਾਲਿਆ ਜਾ ਸਕੇ। ਬਰਨਾਲਾ ਤੋਂ ਲਖਬੀਰ ਚੀਮਾ ਦੀ ਰਿਪੋਰਟ, ETV Bharat.